ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਲਈ ਆਪਾਂ ਲੈ ਕੇ ਪਹੁੰਚੇ ਹਾਂ ਤੁਹਾਨੂੰ ਮਿੱਤਰੋ ਪਿੰਡ ਘੁਮਿਆਰੇ ਦੇ ਵਿੱਚ। ਘੁਮਿਆਰਾ ਪਿੰਡ ਇੱਕ ਵੱਡਾ ਜਾਨਦਾਰ ਤੇ ਸ਼ਾਨਦਾਰ ਪਿੰਡ ਆ ਮਿੱਤਰੋ। ਜਿਸ ਘਰ ਦੇ ਵਿੱਚ ਆਪਾਂ ਮੌਜੂਦ ਆ, ਬਾਈ ਹੁਣਾਂ ਦੇ ਘਰੇ ਚਾਰ ਕੱਟੀਆਂ ਵਿਕਾਊ ਆ। ਜਿਹੜੇ ਭਰਾ ਕੱਟੀਆਂ ਝੋਟੀਆਂ ਲੈ ਕੇ ਪਾਲ ਕੇ ਤਿਆਰ ਕਰਕੇ ਸਾਂਭ ਕੇ ਵੇਚਦੇ ਆ, ਉਹਨਾਂ ਦੇ ਲਈ ਬਾਈ ਚੰਗੇ ਅੰਗਾਂ ਪੈਰਾਂ ਦੀਆਂ ਆਰਾਂ ਦੀਆਂ ਕੱਟੀਆਂ ਲੈ ਕੇ ਆਇਆ। ਚਾਰ ਕੱਟੀਆਂ ਹੋਣਗੀਆਂ, ਚਾਰੇ ਤੁਹਾਡੇ ਦੇਖਣ ਦੇ ਯੋਗ ਚੀਜ਼ਾਂ ਹੋਣਗੀਆਂ। ਜਿਹੜੀ ਕੱਟੀ ਤੁਹਾਨੂੰ ਪਸੰਦ ਆ ਜਾਊਗੀ, ਤੁਸੀਂ ਬਾਈ ਨਾਲ ਰਾਬਤਾ ਕਾਇਮ ਕਰ ਲਿਆ ਤੇ ਐਂਡ ਤੇ ਭਰਾਵਾਂ ਤੁਹਾਨੂੰ ਵਿਖਾ ਦਾਂਗੇ ਤੋਕੜ ਗਾਂ 7-8 ਕਿਲੋ ਦੁੱਧ ਵਾਲੀ। ਆਜੋ ਮਿਲਦੇ ਆ ਬਾਈ ਨੂੰ, ਜਾਣਕਾਰੀ ਵਿੱਚ ਵਾਧਾ ਕਰਦੇ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਜੀ।
ਸਿਹਤਾਂ ਤੇ ਪਰਿਵਾਰ ਬਾਈ?
ਵਧੀਆ ਜੀ, ਕਿਰਪਾ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ?
ਨਾਮ ਗੁਰਦੀਪ ਸਿੰਘ, ਪਿੰਡ ਘੁਮਿਆਰਾ।
ਠੀਕ ਆ, ਘਰ ਆਪਣਾ ਆ ਗਿਆ ਹੈ ਜਿਹੜੇ ਮੋਰਾਂ ਵਾਲੀ ਵਾਲੇ ਰਾਹ ਤੇ, ਠੀਕ ਆ।
ਮੋਰ ਵਾਲੀ ਵਾਲੇ ਰਾਹ ਤੇ।
ਅੱਛਾ, ਚਾਰ ਕੱਟੀਆਂ ਵਿਕਾਊ ਆ ਹਨਾ ਵੱਡੇ ਬਾਈ?
ਹਾਂਜੀ।
ਕਿੰਨੀ ਕਿੰਨੀ ਉਮਰ ਦੀ ਵੱਡੀ ਕੱਟੀ, ਕਿੰਨੀ ਉਮਰ ਦੀ ਆ?
ਇਹ ਆਪਣੀ 1.25 ਸਾਲ ਦੀ ਹੋਊਗੀ ਜੀ।
1.25 ਸਾਲ ਦੀ।
ਹਾਂਜੀ ਹਾਂਜੀ।
ਠੀਕ ਆ, ਤੇ ਕੋਈ ਰਿਕਾਰਡ ਮਿਲਿਆ ਹੁੰਦਾ ਕਿ ਨਹੀਂ ਮਿਲਿਆ ਵੀਰੇ?
ਨਹੀਂ ਨਹੀਂ, ਆਪਣੇ ਕੋਲ ਨਹੀਂ ਕੋਈ ਰਿਕਾਰਡ।
ਓਕੇ ਬਾਈ, ਠੀਕ ਆ। ਅੱਛਾ, ਝੋਲੀ ਝਾਲੀ ਦੀ ਅੰਗਾ ਉਂਗਾ ਦੀ ਕੱਟੀ ਚੰਗੀ ਆ ਹਨਾ?
ਹਾਂ, ਝੋਲੀ ਵਿਖਾ ਦਿੰਦੇ ਆ ਜੀ।
ਲੈ ਮਿੱਤਰੋ ਦੇਖੋ ਕਿਹੜਾ ਦੀ। ਨਹੀਂ ਠੀਕ ਆ ਬਾਈ, ਕੀ ਰੇਟ ਰਹੂਗਾ ਵੀਰੇ ਇਹਦਾ?
ਇਹਦਾ ਆਪਾਂ ਲੈਣ ਦੇਣ ਦਾ 28 ਆ, ਇਹ ਚੋਂ ਮਾਣ ਦਾਨ ਕਰ ਦਾਂਗੇ।
ਕੱਟੀ ਮੈਂ ਤੋਰੀ ਵੀਰੇ, ਖੋਲ ਦੀ ਇਹਨੂੰ ਭਰਾ, ਵੱਡੀ ਕੱਟੀ ਨੂੰ ਖੋਲ ਦੀ ਮੁੰਡਾ। ਲੈ ਮਿੱਤਰੋ, ਸਵਾ ਕੁ ਸਾਲ ਦੀ ਉਮਰ ਆ ਤੇ ਕੱਟੀ ਚੰਗੀ ਆ ਬਾਈ, ਬਾਡੀ ਬਣਤਰ ਦੀ ਖੁੱਲੀ ਕੱਟੀ ਆ, ਪੇਟ ਪੂਟ ਚੰਗਾ ਵਾ ਕੱਟੀ ਦਾ। ਬਾਕੀ ਬਈ ਜਦੋਂ ਮੈਂਹ ਬਣੂਗੀ ਵੱਡੀ ਮੈਂਹ, ਕੱਦ ਕਾਠ ਵਾਲੀ ਮੱਝ ਬਣੂਗੀ, ਕੋਈ ਛੋਟੀ ਨਹੀਂ ਬਣਦੀ। ਲਿਆ ਵੀਰੇ ਗੋਲ ਮਟੋਲ ਮੈਂਹ ਬਣੂਗੀ। ਬਾਕੀ ਹਮੇਸ਼ਾ ਕਹਿਣਾ ਹੁੰਦਾ ਬਈ ਕੱਟੀ ਤੇ ਰੁਪਈਆ 2000 ਵੱਧ ਜ਼ਰੂਰ ਲਾ ਦਿਓ, ਪਰ ਮੇਰੇ ਬਾਈ ਬਣ ਕੇ ਅੰਗਾ ਪੈਰਾਂ ਤੋਂ ਕੱਟੀ ਮਾੜੀ ਨਾ ਖਰੀਦੋ, ਕਿਉਂਕਿ ਤੁਹਾਡੀ 3 ਸਾਲ ਦੀ ਮਿਹਨਤ ਅੰਗਾ ਪੈਰਾਂ ਤੇ ਆਰਾਂ ਦੇ ਨਾਲ ਬਣਨੀ ਆ ਬਾਈ। ਜੇ ਅੱਜ ਚੰਗੀ ਕੱਟੀ ਖਰੀਦੂ ਹੋਊਗੀ ਤੇ ਚੰਗੀ ਮੈਂਹ ਬਣ ਕੇ ਵਿਕੂਗੀ, ਜੇ ਅੱਜ ਮਾੜੀ ਕੱਟੀ ਖਰੀਦੋਗੇ ਤਾਂ ਮਾੜੀ ਮੈਂਹ ਬਣੂਗੀ। ਇਹਦਾ ਰੇਟ 28,000 ਰੁਪਈਆ ਵਾ। 2 ਨੰਬਰ ਤੇ ਕੱਟੀ ਜਿਹੜੀ ਬਾਈ,
ਇਹ ਆਪਾਂ ਲੈਣ ਦੇਣ 19,000 ਵਿੱਚੋਂ ਮਾਨਤਾਨ ਕਰ ਦਾਂਗੇ।
ਇਹ ਕਿੰਨੇ ਚਿਰ ਦੀ ਹੈ ਵੀਰੇ?
ਇਹ ਆਪਣੀ ਸਾਲ ਦੀ ਹੈ।
ਠੀਕ ਆ ਬਾਈ, ਕੱਟੀ ਇਹ ਵੀ ਚੰਗੀ ਹੈ ਹਨਾ?
ਹਾਂਜੀ ਹਾਂਜੀ।
ਦੀ ਮੂੰਹ ਮਾ ਵੀ ਵਿਖਾ ਦੀ ਬਾਈ, ਇਹਦਾ ਪਲੇਨ ਆ ਕੱਟੀ ਜਮਾ। ਠੀਕ ਆ ਬਾਈ, ਇਹਦਾ 19,000 ਰੁਪਈਆ ਡਿਮਾਂਡ ਬਾਈ।
ਹਾਂਜੀ ਹਾਂਜੀ।
ਠੀਕ ਆ ਬਾਈ, ਤੇ ਜਿਹੜੀ ਪਰਲੀ ਨਾਲ ਦੀ ਵੀਰੇ 3 ਨੰਬਰ ਵਾਲੀ?
ਇਹਦਾ ਆਪਾਂ 16,500 ਰੁਪਿਆ।
ਠੀਕ ਆ ਬਾਈ, ਮਾਨਤਾਨ ਵਿੱਚੋਂ ਵੀਰੇ ਜੇ ਜੋੜਾ ਲੈਣ ਵਾਲਾ ਭਰਾ ਹੋਇਆ ਠੀਕ ਆ ਬਾਈ, ਠੀਕ ਹੈ।
ਇਹ ਕਰ ਦਾਂਗੇ ਜੀ। ਉਹਨਾਂ ਵੀ ਕਰ ਦਾਂਗੇ ਫੁੱਲ ਮਾਨਤਾਨ।
ਲੈ ਮਿੱਤਰੋ ਆਹ ਦੇਖ ਸਕਦੇ ਆ ਬਾਈ।
ਤੇ
ਠੀਕ, ਇਹ ਕਿੰਨੇ ਚਿਰ ਦੀ ਆ ਵੱਡੇ ਵੀਰੇ?
ਇਹ ਹੋਊਗੀ ਆਪਣੀ 11 ਕੁ ਮਹੀਨਿਆਂ ਦੀ।
11 ਮਹੀਨੇ, ਠੀਕ ਆ ਬਾਈ। ਤੇ ਆਹ ਲਾਸਟ ਵਾਲੀ ਵੀਰੇ 4 ਨੰਬਰ?
ਇਹ ਆਪਣੀ ਰਿਸ਼ਤੇਦਾਰੀ ਚ ਹੋਈ ਆ, ਚੰਗੀ ਬਰੀਡ ਦੀ ਆ ਕੱਟੀ। ਤੇ ਜੇ ਕੋਈ ਹਾਂਜੀ, ਆਹ ਵੇਖ ਸਕਦੇ।
ਘਰਾਣਾ ਟਿਕਾਣਾ ਚੰਗਾ ਹੈ। ਕਿੰਨੀ ਕੁ ਦੁੱਧ ਦਾ ਦੱਸਿਆ ਮਾਂ ਦਾ ਵੀਰੇ?
ਇਹ ਤਾਂ ਹੈਗਾ 18 ਕੁ ਲੀਟਰ।
ਠੀਕ ਆ ਵੱਡੇ ਬਾਈ, ਕੋਈ ਸੀਮਨ ਡਿਟੇਲ ਮਿਲੀ ਹੈ ਕਿ ਨਹੀਂ ਬਾਈ?
ਥਣ ਥੂਣ। ਹਾਂਜੀ, ਆਪਣੇ ਕੋਲੇ ਹੈਗੀ, ਆਪਾਂ ਜੇ ਕੋਈ ਆਊਗਾ।
ਇਹਦੀ ਹੈਗੀ ਆ?
ਹਾਂਜੀ ਹਾਂਜੀ।
ਠੀਕ ਆ ਵੀਰੇ, ਕਿਹੜਾ ਹੋਊਗਾ ਪਤਾ ਕੁਛ ਹੁਣ ਕਨਫਰਮ?
ਉਹ ਆਪਾਂ ਫੋਨ ਤੇ ਕਰ ਲਾਂਗੇ ਉਹਨਾਂ ਤੋਂ।
ਪੁੱਛ ਕੇ ਦੱਸ ਦੇ। ਠੀਕ ਆ ਬਾਈ, ਰੇਟ ਇਹਦਾ ਫਿਰ?
ਇਹਦਾ ਆਪਾਂ ਫੋਨ ਤੇ ਕਰ ਲਾਂਗੇ
ਜੀ ਠੀਕ ਆ ਬਾਈ। ਅੱਛਾ, ਇਹ ਤਾਂ ਹੋ ਗਈਆਂ ਕੱਟੀਆਂ ਚਾਰ, ਤੇ ਆ ਗਾਂ ਥੱਲੇ ਕਿੰਨਾ ਦੁੱਧ ਆ ਵੀਰੇ?
ਇਹਦੇ ਥੱਲੇ 8 ਲੀਟਰ ਦੁੱਧ ਆ।
ਠੀਕ ਆ, ਦੋਵੇਂ ਟਾਈਮ ਦਾ ਹੈ।
ਹਾਂਜੀ ਹਾਂਜੀ।
ਸੀਲ ਆ ਚੋਣ ਚਾਣ ਨੂੰ ਵੱਡੇ ਬਾਈ?
ਹਾਂਜੀ ਹਾਂਜੀ, 20 ਕੁ ਦਿਨਾਂ ਦਾ ਆਪਾਂ ਮਤਲਬ ਕਿ ਹੋਈ ਹੋਈ ਹਾਂਜੀ।
ਠੀਕ ਆ ਭਰਾਇਆ ਹੈ। ਠੀਕ ਆ ਵੱਡੇ ਬਾਈ, ਇਹਦਾ ਰੇਟ ਕੀ ਰਹੂਗਾ ਵੀਰੇ?
ਇਹਦਾ ਆਪਾਂ 20,000 ਚ ਮਾਨਤਾਨ ਕਰ ਦਾਂਗੇ।
ਠੀਕ ਆ, ਤੋਰੀ ਵੀਰੇ ਕੱਟੀ ਬਾਹਰ ਨੂੰ। ਲੈ ਮਿੱਤਰੋ, 8 ਕਿਲੋ ਦੁੱਧ ਦੋਵਾਂ ਟਾਈਮਾਂ ਦਾ ਤਿਆਰ ਆ ਕਰਮ ਵਾਲੀ ਦੇ ਥੱਲੇ।
ਤੇ 20,000 ਰੁਪਈਆ ਇਹਦੀ ਡਿਮਾਂਡ ਆ। ਜਿਹੜੇ ਭਰਾ ਤੋਕੜ ਗਾਂ ਘੱਟ ਪੈਸੇ ਲਾਉਣਾ ਚਾਹੁੰਦੇ ਆ ਤੇ ਉਹਨਾਂ ਦੇ ਲਈ ਬਈ ਮਿੱਤਰੋ ਚੀਜ਼ ਚੰਗੀ ਜਰਸੀ ਨਸਲ ਦੇ ਵਿੱਚ ਪੈਂਦੀ ਆ। ਕਰਮ ਵਾਲੀ ਸੋਹਣੀ ਸੁਨੱਖੀ ਆ, ਬਰੀਡ ਚੰਗੀ ਆ, ਜਾਤ ਚੰਗੀ ਆ ਕਰਮ ਵਾਲੀ ਦੀ ਜਿੰਨੀ ਹੈਗੀ ਆ। ਵੇਖ ਸਕਦੇ ਆ ਤੁਸੀਂ ਮਿੱਤਰੋ। ਓਕੇ, ਜਮਾਂ ਸਾਫ ਸੁਥਰੀ ਅੰਗਾ ਪੈਰਾਂ ਦੇ ਵਿੱਚ ਜਿੰਨੀ ਹੈ। ਲਿਆ ਬਈ ਮੁੱਲ। ਦੇਖ ਸਕਦੇ ਆ ਬਾਈ। ਰੇਟ 20,000 ਰੁਪਏ ਲੱਗਦੀ। ਨੇੜੇ ਕਰਕੇ ਵਿਖਾਈ, ਟਾਈਮ ਦਿਖਾ ਦੀ ਜ਼ਰੂਰ, ਉਸ ਹਿਸਾਬ ਤੇ ਜੱਜਮੈਂਟ ਕਰ ਲਊਗਾ। 10:30, 11 ਦਾ ਟਾਈਮ ਆ।
11:15।
11:15 ਮਿੰਟਾਂ ਦਾ ਟਾਈਮ ਆ ਮਿੱਤਰੋ। ਅੱਧਾ ਦਿਨ ਤੇ ਅੱਧੇ ਦਿਨ ਤੋਂ ਵੀ ਹਜੇ 45 ਮਿੰਟ ਜ਼ਿਆਦੇ ਪਏ ਆ ਇਹਦੇ ਚੋਣ ਚਵਾਈ ਦੇ ਤੇ ਮਿੱਤਰੋ। ਬਾਕੀ ਨੰਬਰ ਆਪਾਂ ਵੀਰੇ ਦਾ ਲੈ ਲੈਂਦੇ। ਵੀਰੇ, ਨੰਬਰ ਦੱਸੀ ਬਈ।
70870 62022।
ਇੱਕ ਵਾਰੀ ਹੋਰ ਬੋਲ ਦਈਏ ਵੀਰੇ।
70870 62022।
ਠੀਕ ਹੈ ਬਾਈ, ਇਸ ਨੰਬਰ ਤੇ ਕਰ ਲਿਓ ਵੀਰੇ ਨਾਲ ਰਾਬਤਾ ਕਾਇਮ ਮਿੱਤਰੋ। ਪਿੰਡ ਘੁਮਿਆਰਾ, ਜ਼ਿਲ੍ਹਾ ਜਗਦਾ ਬਾਈ ਨੂੰ ਫਰੀਦਕੋਟ ਨੇੜੇ ਜਿਹੜਾ ਮੋਰਾਂ ਵਾਲੀ ਵਾਲੀ ਸੜਕ ਆ, ਮੋਰਾਂ ਵਾਲੀ ਵਾਲਾ ਮੋੜ ਆ, ਉਹ ਮੋੜ ਦੇ ਉੱਤੇ ਬਾਈ ਦਾ ਰਹਿਣ ਬਸੇਰਾ ਵਾ। ਜਾਣਕਾਰੀ ਲਈ ਨੰਬਰ ਸਕਰੀਨ ਦੇ ਉੱਤੇ ਆ।